ਅਸੀਂ ਜਦੋਂ ਪਹਿਲੇ ਨਾਕੇ ਤੇ ਗਏ, ਉਹਨੇ ਬੱਸਾਂ ਭੰਨਣੀਆਂ ਸ਼ੁਰੂ ਕਰ ਦਿੱਤੀਆਂ, ਪਾਸੇ ਖੜੀਆਂ ਹਰੀਆਂ ਦੀਆਂ ਬੱਸਾਂ ਸ਼ੀਸ਼ੇ ਭੰਨਣ ਲੱਗ ਗਿਆ। ਮੈਂ ਕਿਉਂ ਭੰਨਦਾ? ਕਹਿੰਦਾ ਬਾਈ ਸਰਕਾਰੀ ਆ। ਮੈਂ ਸਰਕਾਰੀ ਆ, ਬੱਸਾਂ ਭੰਨਣ ਥੋੜੀ ਆਏ ਆ। ਹਟ ਗਿਆ, ਤਾਂ ਜਾ ਕੇ ਫਿਰ ਲੱਗ ਗਿਆ। ਮੈਂ ਫੇਰ ਹਟਾਇਆ, ਮੈਨੂੰ ਦਿਖਿਆ ਨਹੀਂ। ਬਾਅਦ ਅਸੀਂ ਮਜਨੂੰ ਕਾ ਟਿੱਲਾ ਗੁਰੂ ਘਰ ਦੇ ਜਾ ਕੇ ਉਹਦੇ ਸਾਹਮਣੇ ਗੱਡੀਆਂ ਖੜਦੀਆਂ ਤੇ ਅਸੀਂ ਮੱਥਾ ਟੇਕਦੇ ਆਂ। ਉਹੀ ਮੁੰਡਾ ਜਿਹੜਾ ਬੱਸਾਂ ਦੇ ਸ਼ੀਸ਼ੇ ਤੋੜ ਰਿਹਾ ਸੀ, ਐਸਪੀ ਰੈਂਕ ਦਾ ਕੋਈ ਦਿੱਲੀ ਪੁਲਿਸ ਦਾ ਅਫਸਰ, ਉਹਦੀ ਸਕਾਰਪੀਓ ਗੱਡੀ 'ਚ ਬੈਠਾ ਗੱਲਾਂ ਮਾਰਦਾ ਹੋਇਆ। ਉਰੋਂ ਪਤਾ ਲੱਗਿਆ ਤਾਂ ਫਤਿਹ ਪੁਲਿਸ ਦਾ। ਆਪਣੇ ਬੰਦੇ ਬਾੜ ਕੇ ਕੱਲ੍ਹ ਨੂੰ ਤੋੜ ਫੋੜ ਕਰਾ ਕਰਾ ਕੇ ਅੱਗ ਲਵਾਏ ਕਰਨਗੇ, ਕਿਸਾਨਾਂ ਨੇ ਲਾਈ ਹੈ, ਫਲਾਣਿਆਂ ਨੇ ਲਾਈ ਹੈ, ਦੇ ਦਿਓ ਪਰਚਾ। ਇਹ ਘੇਰਨ ਦੀਆਂ ਤਿਆਰੀਆਂ ਨੇ। ਤਾਂ ਕਹਿੰਦਾ ਉੱਠੋ ਘਰਾਂ ਚੋਂ, ਵਿਰੋਧ ਕਰੋ। ਕੱਲ੍ਹ ਨੂੰ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਪੰਦਰਾਂ ਅਗਸਤ ਨੂੰ ਆ ਜਿਹੜਾ ਇਹਦੀਆਂ ਕਾਨੂੰਨ ਦੀਆਂ ਕਾਪੀਆਂ ਸਾੜਨ ਦਾ ਫੈਸਲਾ ਕੀਤਾ, ਸਾਨੂੰ ਹਰ ਪਿੰਡ 'ਚੋਂ ਜਾਣਾ ਚਾਹੀਦਾ। ਇਹ ਨਾ ਸੋਚਿਆ ਕਰੋ ਫਲਾਨੀ ਜਥੇਬੰਦੀ ਹੈ, ਫਲਾਨਾ ਬੰਦਾ, ਫਲਾਨਾ ਆਗੂ ਆ, ਅਸੀਂ ਤਾਂ ਜੁੜੇ ਨਹੀਂ, ਸਾਡੀ ਬਣਦੀ ਨਹੀਂ। ਲੱਖ ਸਾਡੇ ਮਤਭੇਦ ਹੋਣਗੇ, ਲੱਖ ਸਾਡੀ ਆਪਸ ਵਿੱਚ ਬਣਦੀ ਨਹੀਂ ਹੋਊਗੀ, ਲੱਖ ਅਸੀਂ ਦੇ ਪਾਰਟੀਆਂ ਜੁੜੇ ਹੋਗੇ, ਪਰ ਜਿੱਥੇ ਪੰਜਾਬ ਦੀ ਗੱਲ ਆਵੇ, ਸਾਡੀ ਗੱਲ ਆਵੇ, ਕਿਸਾਨ ਕੋਈ ਬੁਲਾਵੇ, ਕੋਈ ਮਜ਼ਦੂਰ ਬੁਲਾਵੇ, ਕੋਈ ਲੜਨ ਵਾਲਾ ਸੰਘਰਸ਼ੀ ਬੰਦਾ ਬੁਲਾਵੇ, ਬਾਈ ਪੈਰ ਨਹੀਂ ਹੁੰਦਾ, ਉੱਥੇ ਪਹੁੰਚਿਆ ਕਰੋ, ਫੇਰ ਬਚਾਂਗੇ। ਤੇ ਨਹੀਂ ਭੁੱਲ ਜਾਓ ਵੀ ਇੱਥੇ ਸਾਡਾ ਰਾਹ ਮੈਨੂੰ ਬਚਣ ਦਾ ਨਜ਼ਰ ਨਹੀਂ ਆਉਂਦਾ। ਤੇ ਚੌਵੀ ਤਰੀਕ ਆਪਾਂ ਨੂੰ ਪੰਦਰਾਂ ਸਤੰਬਰ ਨੂੰ ਆਪਾਂ ਬੰਨ ਮਾਰਨ ਦਾ ਟੀਚਾ ਰੱਖਿਆ। ਬੰਨ ਅਸੀਂ ਨੀ, ਤੁਸੀਂ ਲੋਕਾਂ ਨੇ ਮਾਰਨਾ, ਤੁਹਾਡੀ ਗਿਣਤੀ ਨੇ ਮਾਰਨਾ, ਤੁਹਾਡੇ ਸੰਘਰਸ਼ ਨੇ ਬੰਨ ਮਾਰਨਾ। ਜੇ ਆਪਾਂ ਚੌਵੀ ਅਗਸਤ ਨੂੰ ਵੱਡਾ ਇਕੱਠ ਕਰ ਜਾਂਦੇ ਹਾਂ, ਤਾਂ ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਗੋਡੇ ਟੇਕੂਗੀ ਤੇ ਇਹ ਜ਼ਹਿਰਾਂ ਜਿਹੜੀਆਂ ਪਾਣੀ 'ਚ ਪੈ ਰਹੀਆਂ ਇਹ ਬੰਦ ਕਰੂਗੀ। ਸੋ ਹੁਣ ਸੋਡੇ ਤੇ ਖੜਾ, ਲਹਿਰਾਂ ਵਾਰ-ਵਾਰ ਨਹੀਂ ਉੱਠਦੀਆਂ, ਲੋਕ ਵਾਰ-ਵਾਰ ਨਹੀਂ ਉੱਠਦੇ, ਸਾਡੇ ਅੱਗੇ ਬੰਦੇ ਨੇ ਰੋਜ਼ ਰੋਜ਼ ਨਹੀਂ ਆਉਣਾ। ਮਾਹੌਲ ਬਣਿਆ ਪੰਜਾਬ 'ਚ, ਵਿਰੋਧ ਹੋ ਰਿਹਾ। ਦੋ ਐਮਪੀ ਜਿਹੜੇ ਉੱਥੇ ਜਾ ਕੇ ਬੋਲੇ ਆ ਲੋਕ ਸਭਾ ਦੇ ਰਾਜ ਸਭਾ ਦੇ ਵਿੱਚ ਕਿ ਇਹ ਜ਼ਹਿਰਾਂ, ਇਹ ਦਰਿਆ ਬੁੱਢਾ ਮਾਰ ਰਿਹਾ ਲੋਕਾਂ ਨੂੰ, ਸਤਨਾਮ ਸਿੰਘ ਸੰਧੂ ਤੇ ਚਰਨਜੀਤ ਚੰਨੀ ਇਹ ਬੋਲੇ ਜਾ ਕੇ ਸੁਣੇ ਹੋਣੇ ਤੁਸੀਂ। ਤੇ ਰਾਜਾ ਵੜਿੰਗ ਕੀ ਬੋਲਿਆ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਫੈਕਟਰੀਆਂ ਵਾਲੇ ਭੱਜ ਰਹੇ ਆ। ਉਹਨੂੰ ਹੱਡ ਮਿਲ ਗਿਆ ਹੋਣਾ, ਚੜਾਵਾ ਚੜ੍ਹ ਗਿਆ ਹੋਣਾ। ਸੋ ਭਰਾਵੋ, ਤੁਹਾਡੀ ਆਵਾਜ਼ ਉੱਠ ਰਹੀ ਹੈ ਚਾਰ ਚੁਫੇਰੇ, ਸ਼ਹਿਰੀ, ਪੇਂਡੂ, ਅਮੀਰ, ਗਰੀਬ, ਪਾਣੀ ਨੂੰ ਹਰ ਲੋੜ ਹੈ, ਹਰ ਬੰਦੇ ਨੇ ਪਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਇਸ ਕਰਕੇ ਚੌਵੀ ਤਰੀਕ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਉੱਥੇ ਪਹੁੰਚੀਏ। ਤਾਂ ਮੈਂ ਉਮੀਦ ਕਰੂੰਗਾ ਵੀ ਜਿਵੇਂ ਤੁਸੀਂ ਮਹਾਰਾਜ ਪਹੁੰਚੇ ਬੱਸ ਲੈ ਕੇ, ਇਸ ਤਰ੍ਹਾਂ ਇੱਕ ਬੱਸ ਲੈ ਕੇ ਤੁਸੀਂ ਉੱਥੇ ਪਹੁੰਚੋ। ਸਹਿਮਤ ਹੋ ਪਿੰਡ ਵਾਲਿਓ? ਜੈਕਾਰਾ ਛੱਡਦੇ ਆ ਬੱਸ ਦਾ ਫਿਰ ਇੱਕ।